ਕੀ ਸੱਚਮੁੱਚ ਹੀ ਬਾਬਾ ਬੁੱਢਣ ਸ਼ਾਹ ਜੀ ਦਾ ਸ਼ੇਰ ਬੱਕਰੀਆਂ ਨੂੰ ਚਰਾ ਕੇ ਲਿਆਉਂਦਾ ਸੀ? Guru Nanak Dev Ji ਨੂੰ ਬਾਬਾ ਬੁੱਢਣ ਸ਼ਾਹ ਨੇ ਕਿਉਂ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ, ਨਹੀਂ ਮੇਰਾ ਸ਼ੇਰ ਤੁਹਾਨੂੰ ਖਾ ਜਾਵੇਗਾ? ਫਿਰ ਕਿਵੇਂ ਬੁੱਢਣ ਸ਼ਾਹ ਜੀ ਨੂੰ ਪਤਾ ਲੱਗਿਆ ਕਿ Guru Nanak Dev Ji ਕੋਈ ਆਮ ਸਾਧੂ ਨਹੀਂ? ਤੇ Guru Nanak Dev Ji ਨੇ ਦੁੱਧ ਪੀਣ ਦਾ ਵਾਅਦਾ ਛੇਵੇਂ ਜਾਮੇ ਵਿੱਚ ਹੀ ਕਿਉਂ ਪੂਰਾ ਕੀਤਾ? ਇਹ ਸਭ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਜੀ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ, ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ Guru Nanak Dev Ji ਜ਼ਰੂਰ ਲਿਖਿਓ ਜੀ। ਜਦੋਂ ਦੁਨੀਆ ਨੂੰ ਤਾਰਦੇ ਹੋਏ ਸ਼੍ਰੀ Guru Nanak Dev Ji ਮਹਾਰਾਜ ਇੱਕ ਪਹਾੜੀ ਇਲਾਕੇ ਕੀਰਤਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ ਪਹੁੰਚਦੇ ਹਨ ਤੇ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਇੱਥੇ ਹੁਣ ਆਪਾਂ ਕੁਝ ਦਿਨ ਰੁਕਾਂਗੇ। ਤੇ ਭਾਈ ਮਰਦਾਨਾ ਜੀ ਨੂੰ ਮਹਾਰਾਜ ਕਹਿਣ ਲੱਗੇ, ਇਹ ਕਿੰਨਾ ਸੋਹਣਾ ਇਲਾਕਾ ਹੈ, ਇੱਥੇ ਕਿਤੇ ਬਹਿ ਕੇ ਰੱਬ ਦੀ ਭਗਤੀ ਕਰ ਲਈਏ। ਇਹ ਬਚਨ ਕਹਿ ਕੇ Guru Nanak Dev Ji ਇੱਕ ਟਿੱਲੇ ਉੱਤੇ ਜਾ ਕੇ ਬੈਠ ਜਾਂਦੇ ਹਨ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ ਕਿ ਮਰਦਾਨਿਆ, ਰਬਾਬ ਛੇੜੋ, ਬਾਣੀ ਆਈ ਹੈ। ਤੇ ਭਾਈ ਮਰਦਾਨਾ ਜੀ ਜਦੋਂ ਰਬਾਬ ਵਜਾਉਂਦੇ ਹਨ, ਜਿਹੜੀ ਥਾਂ ਤੇ Guru Nanak Dev Ji ਬੈਠੇ ਸਨ ਉਹ ਟਿੱਲਾ ਸੀ ਬਾਬਾ ਬੁੱਢਣ ਸ਼ਾਹ ਜੀ ਦਾ। ਬੜੀ ਵੱਡੀ ਉਮਰ ਸੀ ਉਹਨਾਂ ਦੀ। ਜਦੋਂ ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗੇ ਤੇ ਰਬਾਬ ਦੀ ਆਵਾਜ਼ ਸੁਣ ਕੇ ਬਾਬਾ ਬੁੱਢਣ ਸ਼ਾਹ ਜੀ ਉੱਥੇ ਆ ਜਾਂਦੇ ਹਨ ਤੇ ਸ੍ਰੀ Guru Nanak Dev Ji ਨੂੰ ਆ ਕੇ ਪੁੱਛਦੇ ਹਨ, ਕੌਣ ਹੋ ਤੁਸੀਂ? ਤੇ ਭਾਈ ਮਰਦਾਨਾ ਜੀ ਕਹਿੰਦੇ ਹਨ, ਇਹ ਸੱਚੇ ਪਾਤਸ਼ਾਹ ਸ੍ਰੀ Guru Nanak Dev Ji ਹਨ, ਇਸ ਧਰਤੀ ਤੇ ਖੁਦ ਖੁਦਾ ਦੁਨੀਆ ਨੂੰ ਤਾਰਨ ਵਾਸਤੇ ਆਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਨੂੰ ਤਾਰਦੇ ਤਾਰਦੇ ਇੱਥੇ ਤੇਰੇ ਟਿੱਲੇ ਤੱਕ ਆਏ ਹਨ ਤੇ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਾਸ ਰਬਾਬੀ, ਮੇਰਾ ਨਾਮ ਮਰਦਾਨਾ ਹੈ। ਬਾਬਾ ਬੁੱਢਣ ਸ਼ਾਹ ਜੀ ਕਹਿਣ ਲੱਗੇ, ਤੁਸੀਂ ਇੱਥੇ ਕੀ ਕਰ ਰਹੇ ਹੋ? ਇਸ ਜਗ੍ਹਾ ਉੱਤੇ ਤੁਹਾਡਾ ਕੀ ਕੰਮ ਹੈ? ਇਹ ਤਾਂ ਮੇਰਾ ਡੇਰਾ ਹੈ, ਮੈਂ ਇਸ ਦਾ ਮਾਲਕ ਹਾਂ। ਤੁਸੀਂ ਇੱਥੇ ਮੇਰੀ ਇਜਾਜ਼ਤ ਤੋਂ ਬਿਨਾਂ ਨਹੀਂ ਬੈਠ ਸਕਦੇ ਤੇ ਬਿਨਾਂ ਕਿਸੇ ਨੂੰ ਪੁੱਛਿਆਂ ਤੁਸੀਂ ਇੱਥੇ ਬਹਿ ਕੇ ਰਬਾਬ ਵਜਾਉਣ ਲੱਗ ਪਏ ਹੋ। ਦੇਖਣ ਨੂੰ ਤਾਂ ਤੁਸੀਂ ਫਕੀਰ ਲੱਗਦੇ ਹੋ। ਜਦੋਂ ਕਿਤੇ ਬਹਿਣਾ ਹੋਵੇ ਪਹਿਲਾਂ ਉਸ ਦੇ ਮਾਲਕ ਨੂੰ ਪੁੱਛ ਲੈਣਾ ਚਾਹੀਦਾ ਹੈ ਕਿ ਇਹ ਇਲਾਕਾ ਜਾਂ ਫਿਰ ਇਹ ਜਗ੍ਹਾ ਕਿਸ ਦੀ ਹੈ। ਸ਼੍ਰੀ Guru Nanak Dev Ji ਕਹਿਣ ਲੱਗੇ ਕਿ ਪਰਮਾਤਮਾ ਦਾ ਨਾਮ ਜਪਣ ਸਮੇਂ ਕਿਸੇ ਨੂੰ ਪੁੱਛਿਆ ਨਹੀਂ ਜਾਂਦਾ। ਇਹ ਗੱਲ ਸੁਣ ਕੇ ਬਾਬਾ ਬੁੱਢਣ ਸ਼ਾਹ ਜੀ ਕਹਿਣ ਲੱਗੇ ਕਿ ਇੱਥੇ ਮੇਰੀ ਪੂਜਾ ਹੁੰਦੀ ਹੈ, ਇੱਥੇ ਦੇ ਲੋਕ ਮੈਨੂੰ ਪੂਜਦੇ ਹਨ, ਤੁਹਾਡਾ ਕੀ ਪਤਾ ਤੁਸੀਂ ਇੱਥੇ ਕਬਜ਼ਾ ਕਰਕੇ ਬਹਿ ਜਾਓ ਤੇ ਫਿਰ ਇੱਥੋਂ ਉੱਠੋ ਹੀ ਨਾ। ਫਿਰ ਸ਼੍ਰੀ Guru Nanak Dev Ji ਕਹਿਣ ਲੱਗੇ ਕਿ ਨਹੀਂ, ਇਲਾਕਾ ਮੱਲਣ ਦੀ ਗੱਲ ਨਹੀਂ, ਇੱਥੇ ਅਸੀਂ ਕੁਝ ਸਮਾਂ ਆਰਾਮ ਕਰਾਂਗੇ, ਭਜਨ ਕਰਾਂਗੇ ਤੇ ਇੱਥੋਂ ਚਲੇ ਜਾਵਾਂਗੇ। ਅਸੀਂ ਇੱਥੇ ਕੋਈ ਪੱਕਾ ਟਿਕਾਣਾ ਨਹੀਂ ਬਣਾਉਣਾ, ਸਾਨੂੰ ਤੇਰੇ ਟਿੱਲੇ ਤੋਂ ਕੋਈ ਮਤਲਬ ਨਹੀਂ। ਬਾਬਾ ਬੁੱਢਣ ਸ਼ਾਹ ਜੀ ਕਹਿਣ ਲੱਗੇ, ਨਹੀਂ ਨਹੀਂ ਮਹਾਰਾਜ, ਇੱਥੇ ਨਹੀਂ ਬਹਿਣਾ, ਇਹ ਮੇਰਾ ਅਸਥਾਨ ਹੈ, ਤੁਸੀਂ ਇੱਥੋਂ ਚਲੇ ਜਾਓ ਤੇ ਮੈਂ